Ludhiana ਦੇ ਇੱਕ ਨਿੱਜੀ ਹੋਟਲ ਵਿੱਚ ਡਾਇੰਗ ਇੰਡਸਟਰੀ ਦੇ ਡਾਇਰੈਕਟਰ ਬੋਰਡ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਤਮਾਮ ਮੁੱਦਿਆਂ ਤੇ ਚਰਚਾ ਕੀਤੀ ਗਈ। ਇਸ ਦੌਰਾਨ ਗਰਮਾ ਗਰਮੀ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ। ਜ਼ਿਕਰਯੋਗ ਹੈ ਕਿ ਅਸ਼ੋਕ ਮੱਕੜ ਤੇ ਕੁਝ ਇਲਜ਼ਾਮ ਵੀ ਲਗਾਏ ਗਏ ਸੀ, ਜਿਸ ਤੋਂ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਕਲੈਰੀਫਿਕੇਸ਼ਨ ਦਿੱਤੀ ਗਈ ਅਤੇ ਮਾਮਲੇ ਨੂੰ ਸੁਲਝਾਇਆ ਗਿਆ। ਇਸ ਦੌਰਾਨ ਡਾਇੰਗ ਇੰਡਸਟਰੀ ਯੂਨਿਟ ਦੇ ਚੇਅਰਮੈਨ ਬਣੇ ਅਸ਼ੋਕ ਮੱਕੜ ਨੇ ਜਿੱਥੇ ਆਪਣੇ ਉੱਪਰ ਲੱਗੇ ਹੋਏ ਇਲਜ਼ਾਮਾਂ ਨੂੰ ਖਾਰਿਜ ਕਰਦੇ ਹੋਏ ਕਮੇਟੀ ਦੇ ਵਿੱਚ ਆਪਣੀ ਗੱਲ ਰੱਖੀ, ਤੇ ਉੱਥੇ ਹੀ ਡਾਇਰੈਕਟਰ ਬੋਰਡ ਦੀ ਮੀਟਿੰਗ ਵਿੱਚ ਉਹਨਾਂ ਨੇ ਆਪਣੀ ਰਾਏ ਵੀ ਰੱਖੀ। ਉਹਨਾਂ ਕਿਹਾ ਕਿ ਜੋ ਮੈਂਬਰਾਂ ਦੇ ਵੱਲੋਂ ਜਾਲੀ ਸਿਗਨੇਚਰ ਦੇ ਇਲਜ਼ਾਮ ਲਗਾਏ ਗਏ ਸਨ, ਉਸ ਨੂੰ ਸਬੂਤ ਦੇ ਨਾਲ ਪੇਸ਼ ਕੀਤਾ ਗਿਆ ਹੈ, ਜਿਸ ਦੇ ਚੱਲਦੇ ਡਾਇਰੈਕਟਰ ਬੋਰਡ ਦੀ ਮੀਟਿੰਗ ਵਿੱਚ ਹੋਣ ਵਾਲੀ ਕਲੀਨ ਚਿੱਟ ਵੀ ਦਿੱਤੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ ਜੋ ਵੀ ਇੰਡਸਟਰੀ ਦੇ ਬੌਬੀ ਜਿੰਦਲ ਦੇ ਨਾਲ ਮਤਭੇਦ ਹੈ, ਉਸ ਨੂੰ ਵੀ ਅਗਲੀ ਮੀਟਿੰਗ ਦੇ ਵਿੱਚ ਹੱਲ ਕੀਤਾ ਜਾਵੇਗਾ।
ਮੁੱਦਾ ਐਕਚੁਅਲ ਜਿਹੜੀ ਅੱਜ ਕੱਲ੍ਹ ਸਾਡੀ ਡਾਇਰੈਕਟਰ ਦੀ ਅਫੀਸ਼ੀਅਲ ਜਿਹੜੀ ਮੀਟਿੰਗ ਸੀ, ਉਹ 'ਚ ਤੇ ਮੁੱਦਾ ਇਹੀ ਸੀਗਾ ਵੀ ਜਿਹੜਾ ਕੋਈ ਬਲੇਮ ਲੱਗਿਆ ਸੀ ਮੇਰੇ ਤੇ ਵੀ ਅਠਾਈ ਮੈਂਬਰਾਂ ਨੇ ਸਾਈਨ ਕਰਕੇ ਦਿੱਤੇ ਸੀ ਵੀ ਰਿਮੂਵ ਕੀਤਾ ਜਾਵੇ। ਉਹਦੇ 'ਚ ਮੈਂ ਡਾਇਰੈਕਟਰ ਮੀਟਿੰਗ ਦੇ ਵਿੱਚ ਵੀ ਮੇਰੇ ਕੋਲ ਲੈਟਰ ਪੈਡ ਤੇ ਰਿਕਾਰਡਿੰਗਾਂ ਜਿਹੜੀਆਂ ਸੀ, ਉਹ ਮੈਂ ਆਪਣੀਆਂ ਪੇਸ਼ ਕੀਤੀਆਂ, ਓਰੀਜਨਲ ਲੈਟਰ ਪੈਡਾਂ ਸਮੇਤ ਦਿਖਾਈਆਂ, ਜਿਹਦੇ ਵਿੱਚ ਬਲਕਿ ਮੈਨੂੰ ਡਾਇਰੈਕਟਰ ਤੋਂ ਅੱਜ ਤਾਜਪੁਰ ਰੋਡ ਦਾ ਐਸ ਪੀ ਬੀ ਦਾ ਜਿਹੜਾ ਇਹਨਾਂ ਨੇ ਚੇਅਰਮੈਨ ਬਣਾਤਾ ਹੈ ਵੀ ਉਹਦਾ ਜਿਹੜਾ ਰਿਜ਼ਾਈਨ ਨਹੀਂ ਐਕਸੈਪਟ ਕੀਤਾ, ਉਹਦਾ ਚੇਅਰਮੈਨ ਬਣਾਇਆ ਗਿਆ ਮੈਨੂੰ। ਜਿਹੜੇ ਮੁੱਦੇ ਨੇ ਨਾ ਸਾਡੇ ਡਾਇਰੈਕਟਰਾਂ ਦੇ ਜਾਂ ਦੂਜੇ ਜਿਹੜੇ ਮੈਂਬਰਾਂ ਦੇ, ਉਹ ਬੈਠ ਕੇ ਅਸੀਂ ਆਪਸ ਦੇ ਵਿੱਚ ਸਾਰੇ ਹੀ ਉਹਨੂੰ ਜਿਹੜੇ ਸੋਲਵ ਕਰਾਂਗੇ। ਜਿਹੜੀਆਂ ਆਪਸ ਦੇ ਵਿੱਚ ਰੰਜਿਸ਼ਾਂ ਉਹ ਦੂਰ ਕੀਤੀਆਂ ਜਾਣਗੀਆਂ, ਤਾਂ ਕਿ ਜਿਹੜਾ ਸਾਡਾ ਬਣ ਰਿਹਾ S T P, C T P, ਇਹਨੂੰ ਜਿਹੜਾ ਅਸੀਂ ਬੜੇ ਵਧੀਆ ਸੁਚੱਜੇ ਢੰਗ ਨਾਲ ਇਹਨੂੰ ਚਾਲੂ ਕਰ ਸਕੀਏ ਔਰ ਜਲਦੀ ਚਾਲੂ ਕਰਨਾ। ਸਾਰੇ ਸਾਡੇ ਇੰਡਸਟਰੀਲਿਸਟਾਂ ਦੀ ਇਹੀ ਤਮੰਨਾ ਹੈ ਵੀ ਇਹ ਜਿਹੜਾ ਪਲਾਂਟ ਹੈ, ਇਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ, ਤਾਂ ਕਿ ਜਿਹੜਾ ਪਾਣੀ ਹੈ ਉਹ ਸਾਫ਼ ਹੋ ਸਕੇ, ਸਾਡੀ ਡਾਇੰਗ ਇੰਡਸਟਰੀ ਕਾਰਨ ਉਹ 'ਚ ਕੋਈ ਪ੍ਰੋਬਲਮ ਨਾ ਹੋਵੇ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਇਕੱਠੇ ਹੋ ਕੇ ਜਿਹੜੇ ਸਾਰੇ ਅਸੀਂ ਇਸ ਪ੍ਰੋਬਲਮ ਨੂੰ ਸੋਲਵ ਕਰਾਂਗੇ। ਜਿਹੜੇ ਮੈਂਬਰਾਂ ਦੀਆਂ ਸ਼ਿਕਾਇਤਾਂ ਨੇ, ਉਹ ਬੈਠ ਕੇ ਉਹਨਾਂ ਨਾਲ ਨੈਕਸਟ ਮੀਟਿੰਗ ਦੋ ਤਿੰਨ ਦਿਨ ਦੇ ਵਿੱਚ ਅਸੀਂ ਕਰਕੇ ਉਹਨੂੰ ਫਾਈਨਲ ਕਰ। ਨਹੀਂ, ਉਹ ਤੇ ਜਿਹੜਾ ਇੱਕ ਅਲੱਗ ਇਲਜ਼ਾਮ ਲੱਗਿਆ, ਜਿਹੜੇ ਬੰਦੇ ਨੇ ਲਗਾਇਆ, ਉਹ ਮੈਟਰ ਅਲੱਗ ਹੈ, ਲੇਕਿਨ ਜਿਹੜਾ ਮੇਰੇ ਤੇ ਫਿਲਹਾਲ ਇਲਜ਼ਾਮ ਲਾਇਆ ਸੀ, ਉਹ ਝੂਠਾ ਸਾਬਤ ਹੋ ਗਿਆ। ਉਹਦੇ ਲਈ ਜਿਹੜੀ ਅੱਜ ਮੀਟਿੰਗ ਸੀਗੀ, ਉਹਦੇ ਸੰਬੰਧ ਵਿੱਚ।
Board of directors the meeting ਅੱਜ ਅ, ਮੋਤੀ ਮਹਿਲ 'ਚ ਹੋਈ ਹੈ ਜੀ। ਇਹ 'ਚ ਸਰਬਸੰਮਤੀ ਨਾਲ ਜਿਹੜੇ ਸਾਡੇ ਤਿੰਨੋਂ ਡਾਇਰੈਕਟਰਾਂ ਦੇ ਜਿਹੜੇ ਅਸੀਂ ਰਿਮੂਵਲ ਪਾਏ ਸੀਗੇ, ਤਿੰਨ ਰਿਮੂਵਲ ਪਾਏ ਸੀਗੇ, ਉਹ ਸਾਰੇ ਬੋਰਡ ਆਫ ਡਾਇਰੈਕਟਰਸ ਨੇ ਉਹ ਰਿਜੈਕਟ ਕਰਤੇ ਆ ਜੀ। ਕਿਸੇ ਦਾ ਰਿਮੂਵਲ ਪਊਗਾ ਨਹੀਂ ਜੀ। ਤੇ ਜਿਹੜੇ ਰਿਜ਼ਾਈਨ ਤੇ ਹੈਗੇ, ਉਹ ਤੇ ਚਰਚਾ ਹੈਗੀ ਹੈ ਜੀ ਥੋੜੀ ਸਾਡੀ ਹੋਰ ਥੋੜੀ ਦੇਰ 'ਚ ਮੀਟਿੰਗ ਹੈਗੀ ਆ, ਉਹ ਰਿਜ਼ਾਈਨ ਤੇ ਉਹ 'ਤੇ ਵੀ ਚਰਚਾ ਹੋ ਜੂਗੀ ਜੀ। ਤੇ ਅਸੀਂ ਸਾਰੇ ਮਿਲ ਕੇ ਅੱਗੇ ਇੱਦਾਂ ਹੀ ਸੀਟੀਪੀ ਦਾ ਕੰਮ ਕਰਾਂਗੇ। ਮੱਕੜ ਸਾਹਿਬ ਨੂੰ ਅਸੀਂ ਆਪਣਾ ਚੇਅਰਮੈਨ ਤਾਜਪੁਰ ਰੋਡ ਦਾ, ਅ, ਪੰਜਾਬ ਡਾਇਰ ਐਸੋਸੀਏਸ਼ਨ ਦਾ ਚੇਅਰਮੈਨ ਘੋਸ਼ਿਤ ਕੀਤਾ ਜੀ। ਇਹਨਾਂ ਨੂੰ ਵਧਾਈਆਂ ਹੋਣ।
ਡਾਇਰੈਕਟਰ ਦੀ ਮੀਟਿੰਗ ਸੀਗੀ, ਜਿਹੜੀ ਕਿ ਅਸ਼ੋਕ ਮੱਕੜ ਜੀ ਦੇ ਰਿਮੂਵਲ ਵਾਸਤੇ ਸੀਗੀ ਮੀਟਿੰਗ, ਪਰ ਇਹ 'ਚ ਬੋਰਡ ਆਫ ਡਾਇਰੈਕਟਰ ਨੇ ਜਿਹੜੀ ਅੱਜ ਬੜਾ ਵਧੀਆ ਫੈਸਲਾ ਕੀਤਾ, ਕਿਉਂਕਿ ਸਾਡੇ ਜਿਹੜੇ ਡਾਇਰੈਕਟਰ ਆ ਸਾਰੇ ਹੀ ਬੜੇ ਸੁਲਝੇ ਹੋਏ ਆ। ਉਹਨਾਂ ਨੇ ਫੈਸਲਾ ਕੀਤਾ ਕਿ ਮੱਕੜ ਸਾਹਿਬ ਦਾ ਰਿਮੂਵਲ ਜਿਹੜਾ ਉਹਨੂੰ ਅਸੀਂ ਰਿਫਿਊਜ਼ ਕਰਦੇ ਆ ਔਰ ਇਹਨਾਂ ਨੂੰ ਅਸੀਂ ਤਾਜਪੁਰ ਰੋਡ ਦਾ ਚੇਅਰਮੈਨ ਨੋਮੀਨੇਟ ਕਰਦੇ ਹਾਂ। ਔਰ ਅਸੀਂ ਸਾਰੇ ਇਸ ਨਾਲ ਐਗਰੀ ਆ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਜਿਹੜੀ ਸਾਡੀ ਪੀਡੀਏ ਆ, ਜਿਹੜੀ ਪੰਜਾਬ ਡਾਇਰ ਐਸੋਸੀਏਸ਼ਨ ਆ, ਇਹ 'ਚ ਏਕਾ ਬਣਿਆ ਰਵੇ, ਕਿਉਂਕਿ ਏਕੇ ਨਾਲ ਹੀ ਅਸੀਂ ਅੱਗੇ ਤਰੱਕੀ ਕਰ ਸਕਦੇ ਹਾਂ। ਜਿਵੇਂ ਕਿ ਸੀ ਟੀ ਪੀ ਲਾਇਆ, ਉਹ ਸਾਰਾ ਮਿਲ ਕੇ ਲਗਾਇਆ ਸੀਗਾ। ਆ ਜਿਹੜੇ ਸ਼ੇਅਰ ਵੰਡਣ ਦੀ ਗੱਲ ਤੇ ਇਸ਼ੂ ਉੱਠੇ ਸੀਗੇ, ਉਹ 'ਚ ਵੀ ਆਲਮੋਸਟ ਜਿਹੜੀ ਸਾਰੀ ਪ੍ਰੋਬਲਮ ਸੀ ਜਿਹੜੀ ਉਹ ਸੋਲਵ ਹੋ ਚੁੱਕੀ ਹੈ। ਔਰ ਹੁਣ ਬੈਠ ਕੇ ਚੇਅਰਮੈਨ ਸਾਹਿਬ ਸਾਡੇ ਮੱਕੜ ਸਾਹਿਬ ਬੈਠ ਕੇ, ਨਾਲ ਇਹਨਾਂ ਦੇ ਡਾਇਰੈਕਟਰ ਬੈਠ ਕੇ, ਜਿਹੜੀ ਕੋਈ ਛੋਟੀ ਮੋਟੀ ਕਮੀ ਸੀਗੀ ਉਹ ਇਮੀਡੀਏਟ ਦੂਰ ਹੋ ਜਾਏਗੀ। ਔਰ ਜਿਹੜਾ ਸਾਡੇ ਇੰਡਸਟਰੀ ਤੇ ਲੱਗ ਰਿਹਾ ਸੀਗਾ ਕਿ ਬਹੁਤ ਵੱਡਾ ਆਉਣ ਵਾਲੇ ਟਾਈਮ 'ਚ ਸੰਕਟ ਆਉਣ ਜਾ ਰਿਹਾ, ਅਸੀਂ ਸਮਝਦੇ ਹਾਂ ਕਿ ਅੱਜ ਸਾਡੇ ਸਾਰੇ ਡਾਇਰੈਕਟਰਾਂ ਦੀ ਸੂਝ-ਬੂਝ ਨਾਲ ਉਹਦਾ ਸੰਕਟ ਸੀ ਉਸ ਤੋਂ ਹੀ ਨਿਕਲ ਗਿਆ।
ਦਿੱਕਤਾਂ ਕੀ ਸੀ ਜਿਸ ਨੂੰ ਲੈ ਕੇ ਮੀਟਿੰਗ
ਦਿੱਕਤਾਂ ਆਪਸੀ ਕੁਝ ਖਿੱਚਤਾਣ ਸੀਗੀ ਸਾਰੇ ਡਾਇਰੈਕਟਰਾਂ 'ਚ, ਇੱਕ ਦੂਜੇ ਦੀ ਖਿੱਚਤਾਣ ਦਾ ਹੀ ਨਤੀਜਾ ਵਾ ਕਿ ਅੱਜ ਅਸੀਂ ਇੱਥੇ ਸਾਰੇ ਪਹੁੰਚੇ ਸੀਗੇ ਔਰ ਇਹ 'ਚ ਕੋਈ ਵੱਡੇ ਇਸ਼ੂ ਨਹੀਂ ਸੀਗੇ।
ਸਹਿਮਤੀ ਬਣ ਗਈ ਹੈ?
ਹਾਂ, ਬਿਲਕੁਲ, ਇਹ ਸਾਡੀ ਸਾਰਿਆਂ ਦੀ ਸਹਿਮਤੀ ਬਣੀ ਹੈ। ਮੱਕੜ ਸਾਹਿਬ ਨੂੰ ਚੇਅਰਮੈਨ ਬਣਾਤਾ ਔਰ ਹੁਣ ਉਹਨਾਂ ਦੀ ਚੇਅਰਮੈਨਸ਼ਿਪ 'ਚ ਜਿਹੜੀ ਨਹੀਂ, ਅਜੇ ਕੋਈ ਫੇਰ ਬਦਲ ਨਹੀਂ ਕੀਤੇ ਗਏ।
ਕੋਈ ਫੇਰ ਵੀ ਕੀਤੇ ਗਏ ਨੇ?
ਇਹਨਾਂ ਦੀ ਹੁਣ ਦੁਬਾਰਾ ਮੀਟਿੰਗ ਹੋਏਗੀ, ਡਾਇਰੈਕਟਰਾਂ ਦੀ ਮੀਟਿੰਗ ਹੋਏਗੀ ਦੁਬਾਰਾ, ਉਹ 'ਚ ਡਿਸਾਈਡ ਕਰ ਲੈਣਗੇ, ਕਿਉਂਕਿ ਇਹ 'ਚ ਇਹ ਵੀ ਫੈਸਲਾ ਕੀਤਾ ਗਿਆ ਕਿਸੇ ਦਾ ਵੀ ਰਿਮੂਵਲ ਨਹੀਂ ਹੋਏਗਾ।
Ludhiana ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, S M Z News.